ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਆ। ਮੈਂ 2-4 ਦਿਨ ਪਹਿਲਾਂ ਤੇ ਸ਼ਾਇਦ ਕੱਲ੍ਹ ਵੀ ਵੀਡੀਓ ਪਾਈ ਸੀ। ਮੈਂ ਇਹ ਗੱਲ ਕਿਹਾ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਬਾਹਰ ਨਿਕਲ ਸਕਦਾ ਗਾ, ਆ ਸਕਦਾ ਗਾ ਜੇਲ੍ਹ ਦੇ ਵਿੱਚੋਂ। ਪਰ ਇਹਦੇ ਲਈ ਕਰਨਾ ਕੀ ਪਊਗਾ? ਸਾਡੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਜਾਂ ਸਾਡੀਆਂ ਕਿਸਾਨ ਯੂਨੀਅਨ ਜਥੇਬੰਦੀਆਂ ਨੇ, ਹਰ ਇੱਕ ਕਿਸਾਨ ਯੂਨੀਅਨ ਜਥੇਬੰਦੀ ਦੇ ਵਿੱਚ ਸਾਰੇ ਸਿੱਖ ਜਾਂਦੇ ਨੇ, ਨੌਜਵਾਨ ਜਾਂਦੇ ਨੇ। ਦਿੱਲੀ ਦੇ ਬਰੂਹਾਂ ਤੇ ਵੀ ਨੌਜਵਾਨਾਂ ਨੇ ਸ਼ਹਾਦਤਾਂ ਪਾਈਆਂ ਨੇ ਸਿੱਖਾਂ ਨੇ, ਤੇ ਖਨੌਰੀ ਬਾਰਡਰ ਤੇ ਵੀ ਪਾ ਰਹੇ ਨੇ ਤੇ ਸ਼ੰਭੂ ਮੋਰਚੇ ਵਿੱਚ ਵੀ ਬੈਠੇ ਨੇ। ਮੈਂ ਇਹ ਗੱਲ ਕਹੀ ਸੀ, ਜਿੰਨਾ ਚਿਰ ਸਰਕਾਰ ਦੇ ਨੱਕ ਵਿੱਚ ਦਮ ਜਿਹੜੀਆਂ ਸਾਡੀਆਂ ਕਿਸਾਨ ਯੂਨੀਅਨਾਂ ਜਾਂ ਸਿੱਖ ਜਥੇਬੰਦੀਆਂ ਇਹ ਨਹੀਂ ਕਰਦੀਆਂ, ਓਨਾ ਤੱਕ ਲੋਟ ਨਹੀਂ ਆਉਣਾ ਸਰਕਾਰ ਨੇ। ਮੈਂ ਤੁਹਾਨੂੰ ਇੱਕ ਉਦਾਹਰਨ ਦਿੱਤੀ ਸੀ ਕਿ ਕਿਸਾਨ ਯੂਨੀਅਨ ਵੱਲੋਂ ਆਪਣਾ ਮਨਦੀਪ ਧਨੇਰਾ, ਸ਼ਾਇਦ ਜੇ ਮੈਂ ਗਲਤ ਨਾ ਹੋਵਾਂ, ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਸੀ ਅਦਾਲਤ ਵੱਲੋਂ। ਪਰ ਏਕਾ ਕਿਸਾਨ ਯੂਨੀਅਨਾਂ ਦਾ ਤੇ ਮਹੀਨਾ ਬੈਠੇ ਰਹੇ ਕਿਸਾਨ ਯੂਨੀਅਨ ਵਾਲੇ ਵੱਡਾ ਇਕੱਠ ਕਰਕੇ ਬਰਨਾਲੇ ਦੇ ਵਿੱਚ, ਤੇ ਉਹਨਾਂ ਨੂੰ ਆਖਰ ਸਰਕਾਰ ਨੂੰ ਝੁਕਣਾ ਪਿਆ, ਪ੍ਰਸ਼ਾਸਨ ਨੂੰ ਝੁਕਣਾ ਪਿਆ ਤੇ ਉਸ ਆਗੂ ਨੂੰ ਜਿਹੜਾ ਬਾਹਰ ਕੱਢਣਾ ਪਿਆ। ਮੈਂ ਤੁਹਾਨੂੰ ਅੱਜ ਇੱਕ ਵੀਡੀਓ ਲੈ ਕੇ ਆਇਆਂਗਾ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਕਿਸਾਨ ਯੂਨੀਅਨ ਹੁਣ ਡਟ ਗਈਆਂ ਨੇ, ਹੁਣ ਮੰਜ਼ਿਲ ਜਾਣੀ ਕਿ ਕਹਿ ਦਈਏ ਆਪਾਂ ਬਹੁਤੀ ਦੂਰ ਨਹੀਂ। ਤੇ ਤੁਹਾਨੂੰ ਮੈਂ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਜਿਹੜਾ ਅੱਜ ਰੋਸ ਮੁਜ਼ਾਹਰਾ ਸੀ, ਧਰਨਾ ਸੀ, ਤੇ ਮੈਂ ਤੁਹਾਨੂੰ ਉਹਨਾਂ ਦੇ ਪਹਿਲਾਂ ਬੋਲ ਸੁਣਾਉਣਾ, ਫਿਰ ਆਪਾਂ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਬਾਰੇ ਅੱਗੇ ਜਿਹੜਾ ਕੀ ਹੋਣਾ ਚਾਹੀਦਾ ਤੇ ਕੀ ਜਿਹੜੀਆਂ ਬਿਉਂਤਾਂ ਨੇ ਘੜੀਆਂ ਜਾ ਸਕਦੀਆਂ ਨੇ।
ਕਿ ਨਜਾਇਜ਼ ਪਰਚੇ ਕਰੋਗੇ ਤਾਂ ਅਗਲਾ ਥਾਣੇ ਦੇ ਵਿੱਚ ਵੀ ਛਡਾਣ ਨਹੀਂ ਜਾਊਗਾ, ਤਾਂ ਫਿਰ ਹੋਰ ਕਿੱਥੇ ਛਡਾਣ ਜਾਊਗਾ? ਮੁੱਖ ਮੰਤਰੀ ਦੀ ਕੋਠੀ ਜਾਊਗਾ ਅਗਲਾ ਛਡਾਉਣੇ? ਜੇ ਉਹ ਥਾਣੇ ਗਏ ਆ, ਕੋਈ ਗੁਨਾਹ ਨਹੀਂ ਕੀਤਾ, ਨਜਾਇਜ਼ ਪਰਚਾ ਕਿਉਂ ਕਰਿਆ? ਔਰ ਉਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਨਜਾਇਜ਼ ਪਰਚਾ ਹੋ ਗਿਆ ਸੀਗਾ, ਅਸੀਂ ਕੈਂਸਲ ਕਰਦੇ। ਸਰਕਾਰ ਨੇ ਕੈਂਸਲ ਕਰਤਾ, ਪ੍ਰਸ਼ਾਸਨ ਨੇ। ਫਿਰ ਉਹਨਾਂ ਦੇ ਉੱਤੇ ਉਹ ਕਿਉਂ ਲਾਇਆ ਉਹਨਾਂ ਨੇ? NSA ਤਾਂ ਬਣਦੀ ਨਹੀਂ ਹੈਗੀ। ਇਹ ਜਿਹੜੀਆਂ ਕੇਂਦਰ ਸਰਕਾਰ ਦੀ ਨੀਤੀ ਵੀ ਸਾਡੇ ਲਈ ਮਾੜੀ ਆ, ਔਰ ਸਾਡੇ ਕੁਝ ਆਪਣੇ ਜਿਹੜੇ ਆ ਉਹ ਨਾਲ ਰਲੇ ਹੋਏ ਨੇ ਕੇਂਦਰ ਸਰਕਾਰ ਨੇ, ਜਿਨ੍ਹਾਂ ਨੇ ਉਹਦੇ ਅਮਿਤ ਸ਼ਾਹ ਦੇ ਕੰਨ ਭਰ ਕੇ ਜਿਹੜੇ ਆ ਭਾਈ ਅਮ੍ਰਿਤਪਾਲ ਸਿੰਘ ਦੇ ਉੱਤੇ ਪਰਚਾ ਕਰਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਉਹਨੂੰ ਹੋਰ ਤੇਜ਼ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਿਆਨ ਤੁਸੀਂ ਸੁਣ ਹੀ ਲਿੱਤਾ ਕਿਸਾਨ ਯੂਨੀਅਨ ਦਾ ਕਿ ਉਹਨਾਂ ਨੇ ਕਿਹਾ ਕਿ NSA ਖਤਮ ਕਰਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਲਦੀ ਰਿਹਾਅ ਕੀਤਾ ਜਾਵੇ ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਵਿੱਢਿਆ ਜਾ ਸਕਦਾ ਗਾ। ਇਹ ਸਰਕਾਰਾਂ, ਇਹ ਪ੍ਰਸ਼ਾਸਨ ਨੂੰ ਇੱਕ ਸੁਭਾਅ ਪੈ ਗਿਆ ਕਿ ਜਿੰਨਾ ਚਿਰ ਇਹਨਾਂ ਦੇ ਬਾਰ ਅੱਗੇ ਡੇਰੇ ਨਹੀਂ ਲੱਗਦੇ, ਜਿੰਨਾ ਇਹਨਾਂ ਦੇ ਘਰਾਂ ਮੂਹਰੇ ਕੋਠੀਆਂ ਦਾ ਘਿਰਾਓ ਨਹੀਂ ਹੁੰਦਾ, ਜਿੰਨਾ ਤੱਕ ਲੋਕ ਸੜਕਾਂ ਤੇ ਨਹੀਂ ਆਉਂਦੇ, ਓਨਾ ਤੱਕ ਇਹ ਬੰਦੇ ਨੂੰ ਬੰਦਾ ਨਹੀਂ ਸਮਝਦੇ। ਹੁਣ MP ਜਿੱਤਿਆ ਹੋਇਆ ਪੰਜਾਬ ਦਾ, ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਿਆ ਹੋਇਆ ਗਾ। ਸਰਕਾਰ ਯਾਰ ਇਸੇ ਕੰਮ ਤੇ ਉਤਰ ਆਈ ਕਿ ਅਸੀਂ ਤਾਂ ਸਹੁੰ ਖਾਧੀ ਹੈ ਕਿ ਛੱਡਣੇ ਨਹੀਂ ਭਾਈ ਅਮ੍ਰਿਤਪਾਲ ਸਿੰਘ ਨੂੰ। ਤੇ ਫਿਰ ਜੇਕਰ ਤੁਸੀਂ ਛੱਡਣਾ ਨਹੀਂ ਤਾਂ ਫਿਰ ਹੁਣ ਕਿਸਾਨ ਯੂਨੀਅਨ ਜਥੇਬੰਦੀਆਂ ਨੇ ਜਿਹੜੀਆਂ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆ ਗਈਆਂ ਤੇ ਆ 19 ਅਗਸਤ ਨੂੰ ਜਿਹੜਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਐਲਾਨ ਹੋਣਾ ਗਾ ਤੇ ਫਿਰ ਸਰਕਾਰ ਦੀ ਭਾਜੜ ਪਊਗੀ ਤੇ ਫਿਰ ਸਰਕਾਰ ਨੂੰ ਛੱਡਣਾ ਪਊਗਾ। ਕਿਉਂ ਨਾ ਤੁਸੀਂ ਆਪਣੇ ਆਪ ਦੀ ਇੱਜ਼ਤ ਜਿਹੜੀ ਆਪਣੇ ਹੱਥ 'ਚ ਹੁੰਦੀ ਹੈ, ਕਹਿੰਦੇ ਹੁੰਦੇ ਆ, ਤੇ ਕਿਉਂ ਨਾ ਤੁਸੀਂ ਉਹਨੂੰ ਬਚਾ ਲਓ? ਸੰਵਿਧਾਨ ਦੇ ਤੌਰ ਤੇ ਤੁਸੀਂ ਕਿੱਦੇ ਦੇ ਕਿਹਾ ਸੀ, ਸੰਵਿਧਾਨ ਸੰਵਿਧਾਨ ਕਰੀ ਜਾਂਦੇ ਸੀ, ਕੂਕੀ ਜਾਂਦੇ ਸੀ। ਸੰਵਿਧਾਨ ਦੇ ਜਿਹੜੇ ਦਾਇਰੇ ਦੇ ਵਿੱਚ ਰਹਿ ਕੇ ਸਹੁੰ ਵੀ ਚੱਕ ਲਿੱਤੀ, ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਵੋਟਾਂ ਦੀ ਜਿਹੜੀ ਵੋਟਾਂ ਵੀ ਲੜ ਲਈਆਂ ਤੇ ਵੱਡੀ ਗਿਣਤੀ ਵਿੱਚ ਜਿੱਤ ਕੇ ਵੀ ਦਿਖਾ ਦਿੱਤਾ। ਖਡੂਰ ਸਾਹਿਬ ਦੇ ਵਾਸੀਆਂ ਨੇ ਵੱਡੀ ਗਿਣਤੀ ਵਿੱਚ ਜੇਤੂ ਕਰਾਰ ਦੇ ਦਿੱਤਾ। 4 ਲੱਖ ਬੰਦੇ ਨੇ ਵੋਟ ਭੁਗਤਾ ਦਿੱਤੀ ਤੇ ਸਭ ਤੋਂ ਮਾਰਜਨ ਨਾਲ ਜਿੱਤਿਆ ਭਾਈ ਅਮ੍ਰਿਤਪਾਲ ਸਿੰਘ। ਅੱਜ ਅੜਿੱਕਾ ਬਣੇ ਨੇ ਅਮਿਤ ਸ਼ਾਹ ਵਰਗੇ, ਅੜਿੱਕਾ ਬਣੀ ਅੱਜ ਪੰਜਾਬ ਸਰਕਾਰ। ਕੀ ਗੱਲ ਆ, ਉਹ ਦੁਸ਼ਮਣ ਆ? ਉਹ ਬਾਹਰੋਂ ਆਇਆ ਕਿੱਥੋਂ? ਜੇ ਤੁਸੀਂ ਪੰਜਾਬ ਦੇ ਨੌਜਵਾਨਾਂ ਨਾਲ ਧੱਕਾ ਕਰੋਗੇ, ਫਿਰ ਤੁਸੀਂ ਕਹਿੰਦੇ ਹੋ ਕਿ ਨੌਜਵਾਨ ਇਸ ਤਰ੍ਹਾਂ ਹੋ ਗਏ, ਇਸ ਤਰ੍ਹਾਂ ਰਾਹ ਪੈ ਗਏ। ਤੁਸੀਂ ਮਜਬੂਰ ਕਰਦੇ ਹੋ ਨੌਜਵਾਨਾਂ ਨੂੰ। ਤੁਸੀਂ ਹੱਦਾਂ ਬੰਨੇ ਜਦੋਂ ਟੱਪ ਜਾਂਦੇ ਹੋ, ਫਿਰ ਜਾ ਕੇ ਜਾਂ ਅਗਲਾ ਜਿਹੜਾ ਸੰਘਰਸ਼ ਦਾ ਰਾਹ ਫੜਨਾ ਪੈਂਦਾ। ਹੁਣ ਕਿਸਾਨ ਯੂਨੀਅਨ ਨੂੰ ਕੀ ਲੋੜ ਪਈ ਸੀ? ਜੇ ਧੱਕੇਸ਼ਾਹੀਆਂ ਸਰਕਾਰਾਂ ਕਰਦੀਆਂ ਨੇ ਤਾਂ ਕਿਸਾਨ ਯੂਨੀਅਨ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਬਣੀਆਂ ਨੇ, ਸ਼ਹਿਰਾਂ ਦੇ ਵਿੱਚ ਬਣੀਆਂ ਨੇ, ਤੇ ਤਾਂ ਜਾ ਕੇ ਤੁਸੀਂ ਮਾੜਾ ਮੋਟਾ ਜਿਹੜਾ ਹੈਗਾ ਟਸ ਤੋਂ ਮਸ ਹੁੰਦੇ ਹੋ, ਨਹੀਂ ਤੁਹਾਡੇ ਤਾਂ ਕੰਨਾਂ ਦੇ ਵਿੱਚ ਰੂੰ ਪਾਈ ਹੁੰਦੀ ਆ। ਜਿਹਦਾ ਜੀ ਕਰਦਾ ਤਸ਼ੱਦਦ ਕਰ ਦਿੰਦੇ ਹੋ, ਜਿਹਦਾ ਜੀ ਕਰਦਾ ਪਰਚਾ ਪਾ ਦਿੰਦੇ ਹੋ, ਕੋਈ ਨਹੀਂ ਪੁੱਛਦਾ, 20-20 ਸਾਲ ਬੀਤ ਜਾਂਦੇ ਆ। ਤਾਂ ਇੱਕ ਮੈਂ ਖਬਰ ਪੜ੍ਹੀ ਸੀ, ਕੋਈ ਇਹਨਾਂ ਨੇ ਫੜਿਆ ਸੀ, ਪਾਕਿਸਤਾਨ ਦਾ ਸੀ ਸ਼ਾਇਦ, ਕੋਈ ਖਾੜਕੂ ਸੀ, ਕੋਈ ਸ਼ਾਇਦ ਟੁੰਡਾ ਟੁੰਡਾ ਕਹਿੰਦੇ ਸੀ।
ਉਹ 40 ਸਾਲ ਉਹਦੇ ਜੇਲ੍ਹ 'ਚ ਲਵਾ ਦਿੱਤੇ ਤੇ ਆਖਰ ਕੋਰਟ ਨੇ ਕਹਿ ਦਿੱਤਾ ਕਿ ਇਹ ਤਾਂ ਨਿਰਦੋਸ਼ ਆ, ਇਹਨੂੰ ਹਰਜਾਨਾ ਦਿੱਤਾ ਜਾਵੇ। ਲੈ ਦੱਸੋ, ਉਹ 40 ਸਾਲ ਬੰਦੇ ਦੀ ਤੁਸੀਂ ਜ਼ਿੰਦਗੀ ਗਾਲ ਦਿੱਤੀ ਜੇਲ੍ਹ ਦੇ ਵਿੱਚ ਤੇ ਬਾਅਦ 'ਚ ਕਹਿ ਦਿੰਦੇ ਹੋ ਨਿਰਦੋਸ਼ ਆ। 40 ਸਾਲਾਂ ਦੇ ਵਿੱਚ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਕਿ ਦੋਸ਼ ਨਿਰਦੋਸ਼ ਹੁੰਦਾ ਕੀ ਆ। ਇਹ ਇੱਕ ਉਦਾਹਰਨ ਨਹੀਂ, ਬਹੁਤੀਆਂ ਜ਼ਿਆਦਾ ਉਦਾਹਰਨਾਂ ਨੇ। ਬੰਦੇ ਨੂੰ ਤੁਸੀਂ ਜਲੀਲ ਕਰਦੇ ਹੋ, ਬੰਦੇ ਨੂੰ ਬੰਦਾ ਨਹੀਂ ਸਮਝਦੇ ਸਰਕਾਰਾਂ ਬਣ ਕੇ ਤੁਸੀਂ। ਉਹੀ ਪਹਿਲਾਂ ਤੁਸੀਂ ਭਗਵੰਤ ਮਾਨ ਹੁੰਦਾ ਸੀ ਜਿਹੜਾ ਇੱਥੇ ਲੋਕਾਂ ਦੇ ਘਰਾਂ ਵਿੱਚ ਗੇੜੇ ਕੱਢ ਕੇ ਹੱਥ ਜੋੜਦਾ ਹੁੰਦਾ ਸੀ, ਮਾਤਾ ਜੀ, ਪਿਤਾ ਜੀ, ਹਰੇਕ ਦੇ ਹੱਥੀਂ ਪੈਰ ਲਾਉਂਦਾ ਫਿਰਦਾ ਸੀ ਪੈਰੀਂ। ਅੱਜ ਮੁੱਖ ਮੰਤਰੀ ਦੀ ਕੁਰਸੀ ਮਿਲ ਗਈ ਤਾਂ ਅੱਜ ਤੇ ਕਹਿੰਦਾ ਵੀ ਮੇਰੇ ਵਰਗਾ ਤਾਨਾਸ਼ਾਹ ਕੋਈ ਇੱਥੇ ਪੰਜਾਬ ਦੇ ਵਿੱਚ ਹੈ ਹੀ ਨਹੀਂ। ਇਹ ਕੁਰਸੀ ਪਰਮਾਤਮਾ ਦਿੰਦਾ, ਪਰਮਾਤਮਾ ਮੌਕਾ ਦਿੰਦਾ ਗਾ ਹਰੇਕ ਨੂੰ, ਕਿਸੇ ਨੂੰ ਛੋਟਾ, ਕਿਸੇ ਨੂੰ ਵੱਡਾ। ਪਰ ਜਿਹੜੇ ਲੋਕ ਇਸ ਦੀ ਦੁਰਵਰਤੋਂ ਕਰਦੇ ਆ, ਉਹਨਾਂ ਦਾ ਹਾਲ ਜਿਹੜਾ ਜਿਸ ਤਰ੍ਹਾਂ ਹੁਣ ਬਾਦਲ ਕਿਆਂ ਦਾ ਹੋ ਰਿਹਾ, ਉਹਦਾ ਹਾਲ ਉਸ ਤਰ੍ਹਾਂ ਹੁੰਦਾ ਗਾ। ਮੈਂ ਧੰਨਵਾਦ ਕਰਦਾ ਇਹਨਾਂ ਕਿਸਾਨ ਜਥੇਬੰਦੀਆਂ ਦਾ, ਮੈਂ ਧੰਨਵਾਦ ਕਰੂੰਗਾ ਬਾਕੀ ਵੀ ਜਿਹੜੀਆਂ ਪੰਜਾਬ ਹਰਿਆਣਾ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ, ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਕਿਉਂ ਨਹੀਂ ਮਾਰ ਰਹੀਆਂ ਨੇ? ਭਾਈ ਅਮ੍ਰਿਤਪਾਲ ਸਿੰਘ ਹਰ ਇੱਕ ਸਟੇਜ ਤੇ ਬੋਲਦਾ ਸੀ। ਲੱਖਾ ਸਿਧਾਣੇ ਦੇ ਸਟੇਜ ਤੇ ਮੈਂ ਪਹਿਲਾਂ ਕਹਿ ਕੇ ਗਿਆ, ਮਹਾਰਾਜ ਰੈਲੀ ਹੋਈ ਆ, ਜਦੋਂ ਦਿੱਲੀ ਧਰਨੇ ਤੋਂ ਬਾਅਦ ਲੱਖੇ ਸਿਧਾਣੇ ਤੇ 1 ਲੱਖ ਦਾ ਮੁੱਲ ਪਿਆ ਗਾ, ਉਦੋਂ ਭਾਈ ਅਮ੍ਰਿਤਪਾਲ ਸਿੰਘ ਬੋਲ ਕੇ ਗਿਆ। ਚਲੋ ਲੱਖਾ ਸਿਧਾਣਾ ਜਿੰਨਾ ਕੁ ਵਿਚਾਰਾ ਹੈਗਾ ਗਾ, ਉਹ ਬੋਲਦਾ ਹੈਗਾ ਲਾਜ਼ਮੀ। ਤੇ ਜਿਹੜੀਆਂ ਕਿਸਾਨ ਯੂਨੀਅਨ ਨੇ, ਜਥੇਬੰਦੀਆਂ ਨੇ, ਸਾਡੀਆਂ ਸਿੱਖ ਜਥੇਬੰਦੀਆਂ ਨੇ, ਤੇ ਉਹ ਚੁੱਪ ਕਰੀਆਂ ਬੈਠੀਆਂ ਨੇ। ਇਸ ਕਰਕੇ ਸਰਕਾਰਾਂ ਦੇ ਹੌਸਲੇ ਪੈਂਦੇ ਨੇ, ਇਸ ਕਰਕੇ ਦੁਸ਼ਮਣਾਂ ਦੇ ਹੌਸਲੇ ਪੈਂਦੇ ਨੇ। ਜਦੋਂ ਤੁਸੀਂ ਚੁੱਪ ਹੁੰਦੇ ਹੋ, ਫਿਰ 10 ਦੁਸ਼ਮਣ ਖੜ੍ਹੇ ਹੋ ਜਾਂਦੇ ਆ। ਜੇ ਤੁਸੀਂ 10 ਜਾਣੇ ਪਹਿਲਾਂ ਹੀ ਖੜ੍ਹੇ ਹੋਵੋ ਤੇ ਅਗਲੇ ਦੀ ਕੀ ਹਿੰਮਤ ਆ, ਜਿਹੜਾ ਉਹ ਟੱਟੂ ਜਿਹਾ ਤੁਰਿਆ ਫਿਰਦਾ ਗਾ ਉੱਥੇ ਅਦਾਲਤਾਂ ਦੇ ਵਿੱਚ, ਕਹਿੰਦਾ ਮੈਂ ਮੈਂਬਰਸ਼ਿਪ ਜਿਹੜੀ ਉਹ ਰੱਦ ਕਰਾਉਣੀ ਅਮ੍ਰਿਤਪਾਲ ਦੀ। ਕਹਿੰਦਾ ਜਾਤ ਦੀ ਕੋੜ੍ਹ ਕਿਰਲੀ ਸ਼ਤੀਰਾਂ ਨਾਲ ਜੱਫੇ। ਤੇ ਇੱਕ ਕਹਾਵਤ ਹੋਰ ਆ, ਕਹਿੰਦੇ ਸੌਣਾ ਰੂੜੀਆਂ ਤੇ, ਸੁਪਨੇ ਸੀਸ ਮਹਿਲਾਂ ਦੇ। ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਵਰਗਾ ਕੱਦ ਕਰ ਲਓ, ਉਹਨਾਂ ਵਰਗਾ ਬਣ ਕੇ ਦਿਖਾ ਦਿਓ। ਤੁਹਾਨੂੰ ਕੋਈ ਦੁੱਕੀ ਦਾ ਬੰਦਾ ਤੁਹਾਨੂੰ ਕੋਈ ਪੁੱਛਦਾ ਨਹੀਂ। ਦੁੱਕੀ ਦੇ ਤੁਸੀਂ ਲੋਕ ਹੋ, ਤੁਹਾਡੀ ਕੋਈ ਔਕਾਤ ਨਹੀਂ। ਪੰਜ ਸੱਤ ਮੈਂ ਕਿਹਾ ਤੁਸੀਂ ਉੱਧਰ ਬੈਠੇ ਹੋ, ਪੰਜ ਸੱਤ ਤੁਸੀਂ ਇੱਧਰ ਬੈਠੇ ਹੋ ਭੌਂਕਣ ਵਾਸਤੇ। ਕਦੇ ਸੰਤਾਂ ਖਿਲਾਫ ਜ਼ਹਿਰ ਉਗਲੀ ਜਾਂਦੇ ਹੋ, ਭੌਂਕੀ ਜਾਂਦੇ ਹੋ ਹਰ ਵਕਤ। ਕਦੇ ਸਿੰਘਾਂ ਬਾਰੇ ਭੌਂਕੀ ਜਾਂਦੇ ਹੋ, ਕਦੇ ਅਮ੍ਰਿਤਪਾਲ ਖਿਲਾਫ ਭੌਂਕੀ ਜਾਂਦੇ ਹੋ। ਸਿਕਿਉਰਿਟੀ ਤੁਹਾਨੂੰ ਸਰਕਾਰ ਦੇ ਦਿੰਦੀ ਆ। ਇਹ ਤੁਸੀਂ ਚੰਗਾ ਨਵਾਂ ਕੰਮ ਫੜਿਆ ਹੈਗਾ ਇਹ।
ਇੱਕ ਅੰਮ੍ਰਿਤਪਾਲ ਸਿੰਘ ਨੇ ਦੱਸੋ ਕਸੂਰ ਕੀ ਕਰਤਾ? ਮੈਂ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਇਸ ਕਰਕੇ ਕਰਦਾ, ਜਾਂ ਹਮਾਇਤ ਕਹਿ ਲਓ ਜਾਂ ਇਹਨੂੰ ਸੱਚ ਬੋਲਦਾ ਕਹਿ ਲਓ। ਨਾ ਮੈਂ ਕਦੇ ਅੰਮ੍ਰਿਤਪਾਲ ਸਿੰਘ ਨੂੰ ਅੱਜ ਤੱਕ ਮਿਲਿਆ, ਸਪੀਚਾਂ ਜ਼ਰੂਰ ਸੁਣੀਆਂ ਨੇ, ਨਾ ਹੀ ਕਦੇ ਉਹਦੀ ਇੰਟਰਵਿਊ ਕਰੀ ਹੈ ਤੇ ਨਾ ਹੀ ਕਦੇ ਉਹਨਾਂ ਦਾ ਮੈਂ ਮੀਡੀਆ ਵਿੱਚ ਕਦੇ ਮੌਕੇ ਨਹੀਂ ਮਿਲਿਆ, ਟਾਈਮ ਨਹੀਂ ਮਿਲਿਆ। ਵੀ ਮੇਰਾ ਕਹਿਣ ਦਾ ਭਾਵ ਕਿ ਜਿਹੜਾ ਬੰਦਾ ਬੇਕਸੂਰਾ ਹੋਵੇ, ਚਾਹੇ ਕਿਸੇ ਧਿਰ ਨਾਲ ਜੁੜਿਆ ਹੋਵੇ, ਉਹਦੇ ਹੱਕ ਵਿੱਚ ਆਵਾਜ਼ ਚੱਕਣਾ ਸਾਡਾ ਫਰਜ਼ ਬਣਦਾ ਗਾ, ਚਾਹੇ ਉਹ ਕਿਸੇ ਮਰਜ਼ੀ ਧਰਮ ਦਾ ਹੋਵੇ। ਕਿਸੇ ਨੂੰ ਨਜਾਇਜ਼ ਕਿਸੇ ਤੇ NSA ਲਗਾਉਣਾ, ਸਾਲ ਲਗਾ ਲਈ ਤੁਸੀਂ, ਫੇਰ ਕਹਤਾ ਸਾਲ ਦੀ ਫੇਰ ਲਗਾਤੀ। ਜਦੋਂ MP ਜਿੱਤ ਗਿਆ, ਤੁਹਾਨੂੰ ਪਤਾ ਸੀ ਕਿ MP ਜਿੱਤੂਗਾ, ਉਸ ਤੋਂ ਇੱਕ ਦਿਨ ਪਹਿਲੇ ਤੁਸੀਂ NSA ਲਗਾ ਦਿੰਦੇ ਹੋ। ਜਿਹੜਾ ਹੰਕਾਰ ਹੁੰਦਾ ਗਾ, ਮੈਂ ਪਹਿਲਾਂ ਵੀ ਕਿਹਾ ਕਿ ਹੰਕਾਰਿਆ ਸੋ ਮਾਰਿਆ। ਹੰਕਾਰ ਬਹੁਤਾ ਟਾਈਮ ਨਹੀਂ ਰਹਿੰਦਾ, ਇਹ ਮਿੱਟੀ ਦੇ ਵਿੱਚ ਰੁਲ ਜਾਂਦਾ ਗਾ। ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਜਿੰਨੇ ਵੀਰ ਕਰਦੇ ਨੇ, ਅੰਮ੍ਰਿਤਪਾਲ ਸਿੰਘ ਨੂੰ ਜਿੰਨੇ ਵੀਰ ਪਿਆਰ ਕਰਨ ਵਾਲੇ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਆਪਣੇ ਲਾਇਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਜਿੰਨੇ ਵੀ ਹੋ ਸਕਦਾ ਗਾ। ਜਿੰਨੀ ਗਿਣਤੀ ਵਿੱਚ ਤੁਸੀਂ ਵੀਡੀਓ ਵੇਖਦੇ ਹੋ, ਓਨੇ ਕਮੈਂਟ ਨਹੀਂ ਹੁੰਦੇ, ਮਾਫ ਕਰਨਾ। ਜਿੰਨੀ ਵੀਡੀਓ ਤੁਸੀਂ ਵੇਖਦੇ ਹੋ, ਓਨੀ ਸ਼ੇਅਰ ਨਹੀਂ ਹੁੰਦੀ। ਜਿੰਨੀ ਵੀਡੀਓ ਤੁਸੀਂ ਵੇਖਦੇ ਹੋ, ਓਨੇ ਸਬਸਕ੍ਰਾਈਬ ਨਹੀਂ ਤੁਸੀਂ ਕਰ ਸਕਦੇ। ਅੰਗੂਠੀ ਦੱਬਣਾ ਗਾ, ਇਹਦੇ ਵਿੱਚੋਂ ਮੈਨੂੰ ਤਾਂ ਕੋਈ ਤਗਮਾ ਮਿਲਣ ਨਹੀਂ ਲੱਗਿਆ। ਮੈਂ ਤਾਂ ਇਹ ਆ ਕਿ ਤੁਹਾਡੇ ਵੀਰਾਂ ਦੇ ਖਾਤਰ, ਤੁਹਾਡੇ ਨੌਜਵਾਨਾਂ ਭਰਾਵਾਂ ਦੇ ਖਾਤਰ, ਭੈਣਾਂ ਦੇ ਖਾਤਰ, ਜੇ ਤੁਸੀਂ ਹੌਸਲਾ ਅਫਜ਼ਾਈ ਕਰਦੇ ਹੋ ਤਾਂ ਹੀ ਸਾਡਾ ਜਿਹੜਾ ਹੈਗਾ ਗਾ ਬੋਲਣ ਦਾ ਜਿਹੜਾ ਹੈਗਾ ਮਾਦਾ ਅਸੀਂ ਰੱਖਦੇ ਹਾਂ। ਤੁਹਾਡੇ ਸਿਰ ਤੇ ਨਾਲ ਹੀ ਆ। ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਗਾ, ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ 10 ਬੰਦੇ ਪਹਿਲਾਂ ਮੂਹਰੇ ਖੜ੍ਹੇ ਹੁੰਦੇ ਤਾਂ ਲੋਕਾਂ ਦੇ ਆਹ ਟੁੱਕੜ ਬੋਚ ਜਿਹੜੇ ਤੁਰੇ ਫਿਰਦੇ ਨੇ ਟਕੇ ਟਕੇ ਦੇ, ਇਹਨਾਂ ਦੀ ਹਿੰਮਤ ਨਹੀਂ ਪੈਣੀ ਸੀ ਕਿ ਹਾਈ ਕੋਰਟ 'ਚ ਚੁਣੌਤੀਆਂ ਦਿੰਦੇ ਫਿਰਨ ਇਹ ਬੰਦੇ। ਔਕਾਤ ਦੇਖੋ ਇਹਨਾਂ ਬੰਦਿਆਂ ਦੀ। ਇੱਕ ਇੱਥੇ ਹੋਰ ਮਲੰਗ ਜਿਹਾ ਬੈਠਾ ਗਾ, ਉਹ ਹਰੇਕ ਗੱਲ ਤੇ ਆਖੂ, ਮੈਂ ਫਲਾਨੇ ਨੂੰ ਵੀ ਜਾਣਦਾ, ਮੈਂ ਅੰਮ੍ਰਿਤਪਾਲ ਨੂੰ ਵੀ ਜਾਣਦਾ, ਮੈਂ ਸੰਤਾਂ ਨੂੰ ਭਿੰਡਰਾਂ ਵਾਲੇ ਨੂੰ ਵੀ ਜਾਣਦਾ, ਮੈਂ ਭਿੰਡਰਾਂ ਵਾਲੇ ਫਲਾਨੇ ਨੂੰ ਵੀ ਜਾਣਦਾ, ਮੈਂ ਉਹਨੂੰ ਮਿਲ ਕੇ ਆਇਆ, ਉਹਨੂੰ ਮਿਲ ਕੇ ਆਇਆ। ਦੋ ਟਕਿਆਂ ਦਾ ਬੰਦਾ, ਦੋ ਟਕਿਆਂ ਦਾ ਜਨਾਨੀ ਬਾਜ਼ ਬੰਦਾ ਗਾ, ਬਾਹਰੋਂ ਦੇਸ਼ ਚੋਂ ਕੱਢਿਆ ਹੋਇਆ ਗਾ, ਕੱਢਿਆ ਵੱਢਿਆ ਕਹਿ ਦਈਏ ਆਪਾਂ। ਤੇ ਉਹ ਸਿੱਖਾਂ ਦੇ ਖਿਲਾਫ ਸਵੇਰੇ ਜ਼ਹਿਰ ਉਗਲਣ ਲੱਗ ਜਾਂਦਾ ਗਾ। ਸਿੱਖ ਨਾ ਤਾਂ ਉਹ ਤੇ ਪਰਚਾ ਦਰਜ ਕਰਾਉਂਦੇ ਆ, ਨਾ ਉਹ ਤੇ ਕੋਈ ਕੰਪਲੇਂਟ ਦਿੰਦੇ ਆ, ਝਾਕੀ ਜਾਂਦੇ ਆ, ਉਹਦੀ ਵੀਡੀਓ ਸੁਣੀ ਜਾਂਦੇ ਆ, ਗੰਦ ਉਹ ਬਕੀ ਜਾਂਦਾ, ਤੁਸੀਂ ਸੁਣੀ ਜਾਂਦੇ ਹੋ।
ਤੇ ਹੁਣ ਬਸ ਬੇਨਤੀ ਇੰਨੀ ਆ ਸਾਰੇ ਭੈਣ ਭਰਾਵਾਂ ਨੂੰ ਮੇਰਿਆਂ ਨੂੰ, ਗੁਜ਼ਾਰਿਸ਼ ਆ ਇਹ ਕਿ ਸ਼ਾਮ ਨੂੰ ਮੈਂ ਇੱਕ ਇਹੋ ਜਿਹੀ ਵੀਡੀਓ ਲੈ ਕੇ ਆਉਣਾ ਗਾ ਕਿ ਤੁਸੀਂ ਹੌਸਲਾ ਅਫਜ਼ਾਈ ਜਿਹੜਾ ਜ਼ਰੂਰ ਕਰਿਆ ਕਰੋ। ਕਮੈਂਟ ਜਿਹੜੇ ਵੀਰ ਕਰਦੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਸ਼ੇਅਰ ਵੀ ਕਰਦੇ ਆ, ਲਾਈਕ ਵੀ ਕਰਦੇ ਆ। ਤੇ ਤੁਸੀਂ ਜਿੰਨਾ ਪਿਆਰ ਦਿੰਦੇ ਹੋ, ਉਹਨਾਂ ਵੀ ਲਈ ਤੁਹਾਡਾ ਧੰਨਵਾਦ ਆ, ਰਿਣੀ ਆ। ਪਰ ਮੈਂ ਬੇਨਤੀ ਇਹ ਕਰਦਾਗਾ ਕਿ ਜਿੰਨੀ ਪੱਧਰ ਤੇ ਤੁਸੀਂ ਵੀਡੀਓ ਵੇਖਦੇ ਹੋ, ਸੁਣਦੇ ਹੋ, ਉਨੀ ਪੱਧਰ ਤੇ ਨਾ ਸਬਸਕ੍ਰਾਈਬ ਕਰਦੇ ਹੋ ਤੁਸੀਂ। ਸਬਸਕ੍ਰਾਈਬ ਕਰਨ ਦੇ ਨਾਲ ਕੋਈ ਆਪਾਂ ਨੂੰ ਘਾਟਾ ਨਹੀਂ ਪੈਂਦਾ। ਤੁਸੀਂ ਅੰਗੂਠੇ ਦੱਬਣਾ, ਨਾ ਤੁਹਾਨੂੰ ਘਾਟਾ ਪੈਂਦਾ, ਨਾ ਮੈਨੂੰ ਕੋਈ ਵਾਧਾ ਪੈਂਦਾ ਉਹਦੇ ਨਾਲ। ਉਹਦੇ ਨਾਲ ਹੌਸਲਾ ਮਿਲਦਾ ਗਾ, ਉਹਦੇ ਨਾਲ 10, 20, 50, 100 ਬੰਦਾ ਹੋਰ ਜੁੜਦਾ ਗਾ, ਹੋਰ ਸੁਣਦਾ ਗਾ, ਤਾਂ ਕਿ ਵੀਡੀਓ ਜਿਹੜੀ ਆ ਸਰਕਾਰਾਂ ਦੇ ਕੰਨਾਂ ਤੱਕ, ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚਦੀ ਜਿਹੜੀ ਹੈਗੀ ਆ, ਅੱਗੇ ਦੇ ਅੱਗੇ ਜਿਹੜੀ ਪਹੁੰਚ ਜਾਂਦੀ ਆ। ਆਪਾਂ 10, 20, 50 ਜਣਾ, 100 ਜਣਾ ਵੀਡੀਓ ਨੂੰ ਨਹੀਂ ਪਹੁੰਚਾ ਸਕਦੇ। ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਧੰਨਵਾਦ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।